ਸਾਂਝਾ ਪੰਜਾਬ ਐਸੋਸੀਏਸ਼ਨ ਤੇ ਵਰਲਡ ਕੈਂਸਰ ਕੇਅਰ ਵੱਲੋਂ ਗੁਰਾਇਆ ਨਜ਼ਦੀਕ ਪਿੰਡ ਰੁੜਕਾ ਖੁਰਦ ਦੇ ਗਵਰਨਮੈਂਟ ਮਿਡਲ ਸਕੂਲ ਵਿੱਚ ਪ੍ਰਵਾਸੀ ਭਾਰਤੀਆਂ ਤੇ ਨਗਰ ਵਾਸੀਆਂ ਦੇ ਸਹਿਯੋਗ ਨਾਲ ਕੈਂਸਰ ਦਾ ਫ੍ਰੀ ਚੈੱਕਅਪ ਕੈਂਪ ਅਤੇ ਅੱਖਾਂ ਦਾ ਚੈੱਕਅਪ ਮੈਗਾ ਕੈਂਪ ਲਗਾਇਆ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਵੱਖ-ਵੱਖ ਬੁਲਾਰਿਆਂ ਨੇ ਦੱਸਿਆ ਕਿ ਮਿਤੀ ਤੇਈ ਫਰਵਰੀ ਨੂੰ ਇਹ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਸਰਦਾਰ ਕੁਲਵੰਤ ਸਿੰਘ ਧਾਲੀਵਾਲ ਖੁਦ ਪਹੁੰਚ ਰਹੇ ਨੇ ਅਤੇ ਇਸ ਮੈਗਾ ਕੈਂਪ ਵਿੱਚ ਅਠਾਰਾਂ ਗੱਡੀਆਂ ਕੈਂਸਰ ਕੇਅਰ ਦੀਆਂ ਵੀ ਪਹੁੰਚ ਰਹੀਆਂ ਨੇ, ਜਿਸ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਬਿਮਾਰੀਆਂ ਦੀ ਫ੍ਰੀ ਜਾਂਚ ਕੀਤੀ ਜਾਵੇਗੀ। ਉਨ੍ਹਾਂ ਸਮੂਹ ਇਲਾਕਾ ਵਾਸੀਆਂ ਨੂੰ ਇਸ ਕੈਂਪ ਦਾ ਲਾਭ ਉਠਾਉਣ ਦੀ ਅਪੀਲ ਕੀਤੀ। ਪਿੰਡ ਰੁੜਕਾ ਖੁਰਦ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਜਿਵੇਂ ਕਿ ਆਪਣੇ ਸਾਰੇ ਲੋਕਾਂ ਨੂੰ ਪਤਾ ਹੈ ਕਿ ਅੱਜ ਕੱਲ੍ਹ ਪੂਰੇ ਦੁਨੀਆ ਦੇ ਵਿੱਚ ਨਾਮੁਰਾਦ ਬਿਮਾਰੀਆਂ ਬਹੁਤ ਤਰ੍ਹਾਂ ਦੀਆਂ ਚੱਲ ਰਹੀਆਂ, ਪਰ ਲੋਕਾਂ ਲੋਕ ਇਹਨਾਂ ਚੀਜ਼ਾਂ ਤੋਂ ਜਾਗਰੂਕ ਨਹੀਂ ਹੈਗੇ। ਇਸ ਲਈ ਅਸੀਂ ਇਹਨਾਂ ਚੀਜ਼ਾਂ ਨੂੰ ਦੇਖਦੇ ਸਾਡੇ ਸਾਰੇ ਐਨ ਆਰ ਆਈ ਵੀਰ, ਹੋਰ ਸਾਡੇ ਵੱਡੇ ਭਰਾ, ਸਾਰਿਆਂ ਦੇ ਰਲ ਮਿਲ ਕੇ ਇੱਕ ਸਾਂਝਾ ਪੰਜਾਬ ਐਸੋਸੀਏਸ਼ਨ ਅਤੇ ਵਰਲਡ ਕੈਂਸਰ ਕੇਅਰ ਵੱਲੋਂ ਤੇਈ ਫਰਵਰੀ ਦਿਨ ਐਤਵਾਰ ਨੂੰ ਸਥਾਨ ਗੌਰਮੈਂਟ ਮਿਡਲ ਸਕੂਲ, ਪਿੰਡ ਰੁੜਕਾ ਖੁਰਦ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ ਦੇ ਵਿੱਚ ਇੱਕ ਅਸੀਂ ਕੈਂਪ ਲਗਾਇਆ ਹੈ, ਜਿਸ ਦੇ ਵਿੱਚ ਹਰ ਤਰ੍ਹਾਂ ਦੀ ਬਿਮਾਰੀ ਦਾ ਫ੍ਰੀ ਚੈੱਕਅਪ ਹੋਇਆ ਹੋਊਗਾ। ਇਸ ਕੈਂਪ ਦੀ ਵਿਸ਼ੇਸ਼ਤਾ ਇਹ ਹੈ ਕਿ ਇਸ ਦੇ ਵਿੱਚ ਔਰਤਾਂ ਅਤੇ ਮਰਦਾਂ ਦੇ ਕੈਂਸਰ ਦੀ ਸਰੀਰਕ ਜਾਂਚ, ਔਰਤਾਂ ਦੇ ਛਾਤੀ ਦੇ ਕੈਂਸਰ ਦੀ ਹਰੇਕ ਤਰ੍ਹਾਂ ਦੀ ਬਿਮਾਰੀ ਦਾ ਫ੍ਰੀ ਚੈੱਕਅਪ ਕੈਂਪ, ਮਰਦਾਂ ਦੇ ਔਰਤਾਂ ਦੇ ਗੁਰਦਿਆਂ ਦੀ ਕੈਂਸਰ ਦਾ ਸਾਰਾ A to Z, ਅੱਖਾਂ ਦੇ ਵੀ ਨਾਲ ਨਾਲ ਚੈੱਕਅਪ ਕੀਤੇ ਜਾਣਗੇ। ਅਤੇ ਹੋਰ ਨਾਲ ਨਾਲ ਜਾਣਕਾਰੀ ਇਹ ਵੀ ਦਿੰਦੇ ਹੈ ਅਸੀਂ ਕਿ ਚੈ ਅੱਖਾਂ ਦੇ ਚੈੱਕਅਪ ਦੇ ਨਾਲ ਨਾਲ ਪੰਜ ਸੌ ਐਨਕਾਂ ਫ੍ਰੀ ਦਿੱਤੀਆਂ ਜਾਣਗੀਆਂ ਅਤੇ ਨਾਲ ਦੀ ਨਾਲ ਦਵਾਈ ਵੀ ਫ੍ਰੀ ਦਿੱਤੀ ਜਾਣਗੇ। ਇਸ ਕੈਂਪ ਦੇ ਦੇ ਮੇਨ ਡਾਕਟਰ ਧਾਲੀਵਾਲ ਸਾਹਿਬ, ਉਹ ਆਪ ਖੁਦ ਇੱਥੇ ਪਹੁੰਚਣਗੇ। ਉਹ ਲੋਕਾਂ ਨੂੰ ਇਸ ਹਰੇਕ ਤਰ੍ਹਾਂ ਦੀ ਬਿਮਾਰੀ ਤੋਂ ਜਾਗਰੂਕ ਕਰਾਉਣਗੇ। ਹਰੇਕ ਨੂੰ ਅਸੀਂ ਇਹ ਅਪੀਲ ਕਰਦੇ ਹਾਂ, ਕਿਸੇ ਨੂੰ ਵੀ ਸੰਗਣ ਦੀ ਲੋੜ ਨਹੀਂ ਹੈਗੀ। ਜੇ ਕਿਸੇ ਨੂੰ ਕੋਈ ਵੀ ਪ੍ਰੋਬਲਮ ਹੈਗੀ, ਉਹ ਤੁਸੀਂ ਧਾਲੀਵਾਲ ਸਾਹਿਬ ਦੇ ਨਾਲ ਸ਼ੇਅਰ ਕਰ ਸਕਦੇ ਆ। ਉਹਨਾਂ ਨੇ ਵਿਸ਼ੇਸ਼ ਤੌਰ 'ਤੇ ਇੱਥੇ ਪਹੁੰਚਣਾ ਹੈਗਾ ਆ, ਤਾਂ ਉਹਨਾਂ ਨੇ ਵੀ ਇਹੀ ਸਾਨੂੰ ਕਿਹਾ ਵੀ ਕੋਈ ਇੱਦਾਂ ਦੀ ਨਹੀਂ ਘਬਰਾਉਣ ਦੀ ਲੋੜ, ਅਸੀਂ ਆਪਣੇ ਆਪ ਸਾਰਿਆਂ ਦੇ ਨਾਲ ਗੱਲ ਕਰਾਂਗੇ। ਅਤੇ ਲੋਕਾਂ ਨੂੰ ਇਹ ਅਸੀਂ ਦੱਸ ਸਕਦੇ ਇਹ ਆਪਣੇ ਦੁਆਬੇ ਏਰੀਆ ਪੰਜਾਬ ਦੇ ਮੈਗਾ ਕੈਂਪ ਆ। ਇਸ ਦੇ ਵਿੱਚ ਅਠਾਰਾਂ ਬੱਸਾਂ ਆਉਣਗੀਆਂ। ਹਰੇਕ ਬੱਸ ਦੇ ਵਿੱਚ ਵੱਖਰੇ ਵੱਖਰੇ ਤਰ੍ਹਾਂ ਦੇ ਇਲਾਜ ਦੀ ਚੈੱਕਅਪ ਹੋਊਗਾ ਕਿ ਇੱਕ ਬੱਸ ਵਿੱਚ ਹੱਡੀਆਂ ਦਾ, ਇੱਕ ਬੱਸ ਵਿੱਚ ਅੱਖਾਂ ਦਾ, ਇੱਕ ਬੱਸ ਦੇ ਵਿੱਚ ਕੈਂਸਰ ਦਾ, ਸਾ ਸ਼ੂਗਰ ਦਾ, ਜਿੰਨੇ ਵੀ ਤਰ੍ਹਾਂ ਦੀਆਂ ਆਪਣੇ ਬਿਮਾਰੀਆਂ, ਹਰੇਕ ਬਿਮਾਰੀ ਦਾ ਚੈੱਕਅਪ ਹਰੇਕ ਵੱਖਰੀ ਵੱਖਰੀ ਬੱਸ ਦੇ ਵਿੱਚ ਹੋਊਗਾ। ਤਾਂ ਇਸ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਆਊਗੀ। ਹਰੇਕ ਲੋਕਾਂ ਨੂੰ ਤਸੱਲੀ ਬਖਸ਼ ਸਾਰੇ ਚੈੱਕਅਪ ਹੋਊਗੇ। ਅਤੇ ਨਾਲ ਦੀ ਨਾਲ ਇਹ ਵੀ ਕੀਤਾ ਜਾਂਦਾ, ਨਾਲ ਨਾਲ ਲੰਗਰ ਦੀ ਸੇਵਾ ਵੀ ਅਸੀਂ ਕੀਤੀ ਹੈ, ਚਾਹ ਪਾਣੀ ਦਾ ਵੀ ਕੀਤਾ, ਨਾਲ ਲੰਗਰ ਵੀ ਨਾਲ ਸਕੂਲ ਦੇ ਅੰਦਰ ਚੱਲੂਗਾ। ਤਾਂ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਹੈਗੀ। ਜੇ ਕਿਸੇ ਸਾਡੇ ਬੰ ਵੀਰ ਭਰਾ ਦੇ ਕੋਲ ਇੱਥੇ ਆਉਣ ਦਾ ਸਾਧਨ ਨਹੀਂ ਹੈਗਾ, ਤੁਹਾਨੂੰ ਨੰਬਰ ਅਸੀਂ ਨੀਚੇ ਦਿੱਤੇ ਹੋਏ ਨੇ, ਤੁਸੀਂ ਉਹਨਾਂ 'ਤੇ ਕਾਲ ਕਰ ਸਕਦੇ, ਅਸੀਂ ਤੁਹਾਨੂੰ ਪਿਕ ਵੀ ਕਰ ਸਕਦੇ ਅਤੇ ਤੁਹਾਨੂੰ ਉੱਥੇ ਦੁਬਾਰਾ ਛੱਡ ਵੀ ਸਕਦੇ ਹਾਂ।